ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨਸ ਦਾ ਬਿਗੁਲ ਵੱਜ ਚੁੱਕਾ ਹੈ। ਪੂਰੇ ਭਾਰਤ ਭਰ ਦੇ ਵਿੱਚ ਪੰਜ ਸੌ ਤਰਤਾਲੀ ਲੋਕ ਸਭਾ ਕੰਸਟੀਚੁਐਂਸੀਜ਼ ਤੇ ਸੱਤ ਫੇਸਿਸ 'ਤੇ ਇਲੈਕਸ਼ਨ ਹੋਣ ਜਾ ਰਹੇ ਨੇ, ਜਿਹਦੇ ਵਿੱਚ ਪੰਜਾਬ ਦੇ ਵਿੱਚ ਸੈਵਨਥ ਫੇਸ ਦੇ ਵਿੱਚ ਇੱਕ ਜੂਨ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ। ਤੇਰਾਂ ਪਾਰਲੀਮੈਂਟਰੀ ਕੰਸਟੀਚੁਐਂਸੀਜ਼ ਜੋ ਪੰਜਾਬ 'ਚ ਨੇ, ਉਹਨਾਂ ਤੇ ਵੀ ਪੂਰੀ ਗਹਿਮਾ ਗਹਿਮੀ ਹੈ। ਹੁਸ਼ਿਆਰਪੁਰ ਲੋਕ ਸਭਾ ਸੀਟ, ਜੋ ਕਿ ਐਸਸੀ ਰਿਜ਼ਰਵ ਸੀਟ ਹੈ, ਉੱਤੇ ਵੀ ਚਾਰੋਂ ਪਾਰਟੀਆਂ ਨੇ, ਜਿਹੜੀਆਂ ਚਾਰ ਮੇਨ ਪਾਰਟੀਆਂ ਨੇ, ਉਹਨਾਂ ਨੇ ਆਪਣੇ ਕੈਂਡੀਡੇਟਸ ਅਨਾਉਂਸ ਕਰ ਦਿੱਤੇ ਹਨ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦੱਲ (ਬ) ਵੱਲੋਂ ਸਰਦਾਰ ਸੋਹਣ ਸਿੰਘ ਠੰਡਲ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਹੈ, ਜੋ ਕਿ ਪੰਜਾਬ ਸਰਕਾਰ ਦੇ ਵਿੱਚ ਦੋ ਹਜ਼ਾਰ ਬਾਰਾਂ ਔਰ ਸਤਾਰਾਂ ਦੇ ਵਿਚਕਾਰ, ਜਦਕਿ ਅਕਾਲੀ ਦੱਲ ਦੀ ਸਰਕਾਰ ਸੀਗੀ ਪੰਜਾਬ ਦੇ ਵਿੱਚ, ਉਹਦੇ ਵਿੱਚ ਮਿਨਿਸਟਰ ਆਫ ਜੇਲ੍ਹ ਰਹਿ ਚੁੱਕੇ ਨੇ। ਅੱਜ ਉਹਨਾਂ ਨੇ ਆਪਣਾ ਜ਼ੋਰਦਾਰ ਚੁਣਾਵ ਅਭਿਆਨ ਸ਼ੁਰੂ ਕਰ ਦਿੱਤਾ ਹੈ ਔਰ ਅੱਜ ਉਹ ਆਪਣੀ ਫਗਵਾੜਾ ਫੇਰੀ ਦੇ ਉੱਤੇ ਆਏ ਹੋਏ ਸੀ, ਜਿੱਥੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਸਰਦਾਰ ਰਣਜੀਤ ਸਿੰਘ ਖੁਰਾਨਾ, ਜੋ ਕਿ ਸ਼੍ਰੋਮਣੀ ਅਕਾਲੀ ਦੱਲ (ਬ) ਦੇ ਸ਼ਹਿਰੀ ਪ੍ਰਧਾਨ ਨੇ, ਔਰ ਰਜਿੰਦਰ ਸਿੰਘ ਚੰਦੀ ਵੱਲੋਂ ਉਹਨਾਂ ਦਾ ਬਹੁਤ ਹੀ ਨਿੱਘਾ ਸਵਾਗਤ ਕੀਤਾ ਗਿਆ, ਜੋ ਕਿ ਸ਼੍ਰੋਮਣੀ ਅਕਾਲੀ ਦੱਲ (ਬ) ਦੇ ਇੱਥੇ ਦਿਹਾਤੀ ਪ੍ਰਧਾਨ ਨੇ। ਸੀਨੀਅਰ ਅਕਾਲੀ ਆਗੂ ਸਰਦਾਰ ਜਰਨੈਲ ਸਿੰਘ ਵਾਹਿਦ ਵੀ ਅੱਜ ਉਹਨਾਂ ਦੇ ਨਿੱਘੇ ਸਵਾਗਤ ਦੇ ਵਿੱਚ ਸ਼ਾਮਿਲ ਹੋਏ ਔਰ ਇਸ ਚੁਣਾਵ ਅਭਿਆਨ ਨੂੰ ਬਲ ਦਿੱਤਾ। ਸਰਦਾਰ ਸੋਹਣ ਸਿੰਘ ਠੰਡਲ ਦੀ ਚੁਣਾਵ ਅਭਿਆਨ ਨੂੰ ਬਲ ਦੇਣ ਲਈ ਅੱਜ ਉਹਨਾਂ ਦੇ ਨਾਲ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਵੀ ਉਹਨਾਂ ਦੇ ਨਾਲ ਸ਼ਾਮਿਲ ਹੋਏ। ਉਹਨਾਂ ਦੇ ਨਾਲ ਕਦਮ ਦਾ ਕਦਮ ਮਿਲਾ ਕੇ ਉਹ ਇਸ ਚੁਣਾਵ ਅਭਿਆਨ ਦੇ ਵਿੱਚ ਸ਼ਾਮਿਲ ਸਨ। ਅੱਜ ਉਹਨਾਂ ਨੇ ਫ- ਆਪਣੀ ਫਗਵਾੜਾ ਫੇਰੀ ਦੇ ਦੌਰਾਨ ਅਲੱਗ-ਅਲੱਗ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੁੰਦਿਆਂ ਹੋਇਆਂ ਪਰਮਾਤਮਾ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਔਰ ਇਸ ਚੁਣਾਵ ਅਭਿਆਨ ਨੂੰ ਬਲ ਦਿੱਤਾ। ਅੱਜ ਉਹਨਾਂ ਨੇ ਵੱਖ-ਵੱਖ ਕਾਰਜਕਰਤਾਂ ਦੇ ਨਾਲ ਮੁਲਾਕਾਤ ਕਰਕੇ, ਸਮੂਹ ਅਹੁਦੇਦਾਰਾਂ ਨਾਲ ਮੁਲਾਕਾਤ ਕਰਕੇ, ਜਿਨ੍ਹਾਂ ਦੇ ਵਿੱਚ ਯੂਥ ਅਕਾਲੀ ਦੱਲ ਮੈਂਬਰ ਵੀ ਸ਼ਾਮਿਲ ਸਨ, ਇਸਤਰੀ ਅਕਾਲੀ ਦੱਲ ਮੈਂਬਰ ਵੀ ਸ਼ਾਮਿਲ ਸਨ, ਐਸਸੀ ਵਿੰਗ ਦੇ ਮੈਂਬਰ ਵੀ ਸ਼ਾਮਿਲ ਸਨ ਔਰ ਓਬੀਸੀ ਵਿੰਗ ਦੇ ਮੈਂਬਰ ਵੀ ਸ਼ਾਮਿਲ ਸਨ। ਸਮੂਹ ਅਹੁਦੇਦਾਰਾਂ ਨਾਲ ਮੁਲਾਕਾਤ ਕਰਦਿਆਂ ਹੋਇਆਂ ਚੁਣਾਵ ਅਭਿਆਨ ਲਈ ਵਿਉਂਤਬੰਦੀ ਕੀਤੀ ਔਰ ਉਸ ਤੋਂ ਬਾਅਦ ਸਮੂਹ ਅਹੁਦੇਦਾਰਾਂ ਨਾਲ ਮੁਲਾਕਾਤ ਕਰਨ ਪਿੱਛੋਂ ਸ਼੍ਰੋਮਣੀ ਅਕਾਲੀ ਦੱਲ (ਬ) ਦੇ ਉਮੀਦਵਾਰ ਸੋਹਣ ਸਿੰਘ ਠੰਡਲ ਜੀ ਔਰ ਐਸਜੀਪੀਸੀ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਇੱਕ ਪ੍ਰੈਸ ਵਾਰਤਾ ਨੂੰ ਵੀ ਸੰਬੋਧਿਤ ਕੀਤਾ ਗਿਆ। ਆਓ ਦੇਖਦੇ ਹਾਂ ਉਸ ਪ੍ਰੈਸ ਵਾਰਤਾ ਦੇ ਕੁਝ ਅੰਸ਼। ਤੁਹਾਡੇ ਬਿਆਨ ਤੋਂ ਅਸੀਂ ਸੁਣਿਆ ਕਿ ਸਾਨੂੰ ਖੇਤਰੀਆਂ ਪਾਰਟੀਆਂ ਨੂੰ ਸਟਰੋਂਗ ਕਰਨਾ ਚਾਹੀਦਾ ਹੈ। ਉਹ 'ਚ ਹਰ ਇੱਕ ਜਿਹੜਾ ਵੋਟਰ ਹੈਗਾ ਆ, ਉਹਦੇ ਮਨ 'ਚ ਵੀ ਇਹੀ ਭਾਵਨਾ ਹੈ ਕਿ ਖੇਤਰੀ ਪਾਰਟੀਆਂ ਨੂੰ ਸਟਰੋਂਗ ਕਰਨਾ ਚਾਹੁੰਦਾ ਹੈ, ਕਿਉਂਕਿ ਉਹਨਾਂ ਦਾ ਫੈਡਰਲ ਸਟਰਕਚਰ ਦੇਸ਼ ਦਾ ਸਟਰੋਂਗ ਹੁੰਦਾ ਹੈ। ਬਟ ਦੇਸ਼ ਦੀ ਜਨਤਾ ਜਦੋਂ ਰੀਜਨਲ ਪਾਰਟੀਆਂ ਨੂੰ, ਖੇਤਰੀ ਪਾਰਟੀਆਂ ਨੂੰ ਸਟਰੋਂਗ ਕਰਦੀ ਹੈ, ਤਾਂ ਉਹਨਾਂ ਤੋਂ ਉਹਨਾਂ ਦੇ ਜੁੜਾਵ ਦੇ ਵਿੱਚ ਇੱਕ ਪ੍ਰੇਮ ਭਾਲਦੀ ਹੈ। ਪ੍ਰੇਮ ਦੇ ਰੂਪ ਦੇ ਵਿੱਚ ਜਦੋਂ ਆਪਾਂ ਵੋਟਾਂ ਦਾ ਜ਼ਿਕਰ ਕਰਦੇ ਆ, ਉਹ ਮੁੱਦੇ ਭਾਲਦੀ ਹੈ ਜਿਹੜੇ ਉਹਨਾਂ ਦੇ ਦਿਲ ਨੂੰ ਛੂਹਣ, ਉਹ ਮੁੱਦੇ ਜਿਹੜੇ ਉਹਨਾਂ ਦੇ ਹੱਕ ਰੱਖਣ। ਹੁਣ ਹੁਸ਼ਿਆਰਪੁਰ ਕਨਸਟੀਚੁਐਂਸੀ ਦੇ ਵਿੱਚ ਤੁਸੀਂ ਕਿਹੜੇ ਐਸੇ ਮੁੱਦੇ ਦੇਖਦੇ ਹੋ ਲੋਕਲ ਲੈਵਲ ਤੇ, ਜਿਹੜੇ ਤੁਸੀਂ ਖੇਤਰੀ ਪਾਰਟੀ ਹੋਣ ਦੇ ਕਾਰਨ ਮੁੱਖ ਰੱਖੋਗੇ, ਜਿੱਥੇ ਨੈਸ਼ਨਲ ਪਾਰਟੀਆਂ ਨਹੀਂ ਰੱਖ ਪਾਉਣਗੀਆਂ? ਪੰਜਾਬ ਲੈਵਲ ਤੇ ਵੀ, ਹੁਸ਼ਿਆਰਪੁਰ ਲੈਵਲ ਤੇ ਵੀ, ਉਹ ਜ਼ਰੂਰ ਦੇਸ਼ ਦੀ ਜਨਤਾ ਦੇ ਸਾਹਮਣੇ ਔਰ ਹੁਸ਼ਿਆਰਪੁਰ ਕਨਸਟੀਚੁਐਂਸੀ ਦੀ ਜਨਤਾ ਦੇ ਸਾਹਮਣੇ ਤੁਸੀਂ ਰੱਖੋ।
ਅ, ਜਿੱਥੇ ਤੱਕ ਮੈਂ ਫਗਵਾੜੇ ਦਾ ਸਮਝਦਾ ਹਾਂ, ਫਗਵਾੜੇ ਦੀ ਲੰਬੇ ਸਮੇਂ ਤੋਂ ਡਿਮਾਂਡ ਰਹੀ ਹੈ ਕਿ ਇਹਨੂੰ ਇੱਕ ਜ਼ਿਲ੍ਹਾ ਬਣਾਇਆ ਜਾਵੇ। ਕੀ ਤੁਹਾਡੀ ਲਿਸਟ ਦੇ ਵਿੱਚ ਇਹ ਚੀਜ਼ ਵੀ ਸ਼ਾਮਿਲ ਹੈ?
ਦੇਖੋ, ਸਭ ਤੋਂ ਪਹਿਲਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਇਹ ਇਕੱਲੇ ਅੱਜ ਦੀ ਗੱਲ ਨਹੀਂ, ਸ਼੍ਰੋਮਣੀ ਅਕਾਲੀ ਦੱਲ ਹਮੇਸ਼ਾ ਫੈਡਰਲ ਸਿਸਟਮ ਦਾ ਮਦਈ ਰਿਹਾ। ਅਸੀਂ ਹਮੇਸ਼ਾ ਇਹ ਗੱਲ ਕੀਤੀ ਹੈ ਕਿ ਰਾਜਾਂ ਨੂੰ ਵੱਧ ਅਧਿਕਾਰ ਚਾਹੀਦੇ ਆ। ਅੱਜ ਦੇਖ ਰਹੇ ਹਾਂ ਕਿ ਚਾਹੇ ਜੀਐਸਟੀ ਦੇ ਤੌਰ ਤੇ ਜਾਂ ਹੋਰ ਜੋ ਸਾਡਾ ਫਾਈਨੈਂਸ਼ਲੀ ਸਾਰਾ ਤਾਣਾ ਬਾਣਾ ਆ, ਉਹ ਸੈਂਟਰ ਆਪਣੀ ਮੁੱਠੀ ਵਿੱਚ ਲੈ ਰਿਹਾ। ਸਾਰਾ ਫਾਈਨਾਂਸ ਜਿਹੜਾ ਆ ਸੈਂਟਰ ਨੂੰ ਜਾ ਰਿਹਾ, ਉਹਦੇ ਕੋਲੋਂ ਸਟੇਟਾਂ ਜਿਹੜੀਆਂ ਆ ਫਿਰ ਉਹ ਮੰਗਦੀਆਂ। ਸਾਰੀਆਂ ਸਟੇਟਾਂ ਜਿਹੜੀਆਂ ਆ ਉਹ ਅੱਜ ਇਸ ਪ੍ਰੋਬਲਮ ਦੇ ਵਿੱਚ ਆ। ਸੋ ਇਸ ਕਰਕੇ ਇੱਕ ਸਮਾਂ ਹੁੰਦਾ ਸੀ ਜਿਸ ਵੇਲੇ ਉਹ ਸਾਡੀ ਗੱਲ ਲੋਕਾਂ ਨੇ ਠੀਕ ਨਹੀਂ ਸਮਝੀ, ਚਾਹੇ ਉਹਨੂੰ ਅਨੰਦਪੁਰ ਸਾਹਿਬ ਦਾ ਮਤਾ ਆ ਕੇ ਉਹ ਤੇ ਕਈ ਕਿੰਤੂ ਪਰੰਤੂ ਕੀਤੇ ਰਹੇ, ਪਰ ਅੱਜ ਸਾਰੀਆਂ ਸਟੇਟਾਂ ਜਿਹੜੀਆਂ ਇਹ ਚੀਜ਼ ਮਹਿਸੂਸ ਕਰਦੀਆਂ ਕਿ ਫੈਡਰਲ ਸਿਸਟਮ ਹੀ ਜਿਹੜਾ ਆ ਉਹ ਇੱਕ ਮਜ਼ਬੂਤ ਲੋਕਤੰਤਰ ਦੀ ਜਿਹੜਾ ਧਿਰ ਆ ਉਹ ਹੋਣਾ ਅਤੀ ਜ਼ਰੂਰੀ ਆ। ਅਸੀਂ ਵੀ ਇਸ ਚੀਜ਼ ਦੀ ਗੱਲ ਕਰਦੇ ਹਾਂ ਕਿ ਫੈਡਰਲ ਸਿਸਟਮ ਨੂੰ ਸਟਰੋਂਗ ਕਰੀਏ ਤੇ ਜਿਹੜੀਆਂ ਖੇਤਰੀ ਪਾਰਟੀਆਂ ਆ ਔਰ ਉਹਨਾਂ ਨੂੰ ਮਜ਼ਬੂਤ ਕਰਾਂਗੇ ਤੇ ਜਿਹੜੇ ਸਟੇਟਾਂ ਦੇ ਹਿੱਤ ਆ ਉਹ ਉਹਦੇ ਵਿੱਚ ਜਿਹੜੇ ਆ ਉਹ ਸੇਫ ਰਹਿਣਗੇ।
ਮੇਰਾ
ਜਿਹੜੀ ਇੱਕ ਮਿੰਟ ਜੀ, ਦੂਜੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਅਸੀਂ ਜ਼ਿਲ੍ਹਾ ਆਪਣੇ ਹੁਸ਼ਿਆਰਪੁਰ ਹਲਕੇ ਦੀ ਕੀ ਹੈ ਗੱਲ ਕਰਨੀ ਆ। ਦੇਖੋ, ਕੁਝ ਗੱਲਾਂ ਹੁੰਦੀਆਂ ਸਟੇਟ ਸਬਜੈਕਟ, ਇਹ ਇਲੈਕਸ਼ਨ ਹੈ ਪਾਰਲੀਮੈਂਟ ਦੀ, ਦੇਸ਼ ਦੀ ਸਰਕਾਰ ਬਣਨੀ ਆ। ਅਸੀਂ ਉਹਦੇ ਵਿੱਚ ਇਹ ਗੱਲ ਦੇਖਾਂਗੇ ਕਿ ਜਿਹੜੀ ਪਾਰਟੀ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗੀ, ਪੰਜਾਬ ਦੇ ਕਿਸਾਨੀ ਦੀ ਗੱਲ ਕਰੂਗੀ, ਪੰਜਾਬ ਦੇ ਮੁਲਾਜ਼ਮ ਦੀ ਗੱਲ ਕਰੂਗੀ, ਅਸੀਂ ਉਸ ਪਾਰਟੀ ਦੇ ਨਾਲ ਖੜਾਂਗੇ ਵੀ। ਜਿਹੜੀ ਇਹਦੇ ਖਿਲਾਫ ਗੱਲ ਕਰੂਗੀ ਉਹਦੇ ਖਿਲਾਫ ਆਵਾਜ਼ ਵੀ ਉਹ ਬੁਲੰਦ ਕਰਾਂਗੇ। ਜਿਹੜੀ ਸਟੇਟ ਜ਼ਿਲ੍ਹਾ ਬਣਾਉਣਾ, ਸਤਾਈ ਦੇ ਵਿੱਚ ਅਸੈਂਬਲੀ ਦੀ ਇਲੈਕਸ਼ਨ ਆਉਣੀ ਆ, ਤੁਸੀਂ ਕਿਰਪਾ ਕਰੋ ਸਾਡੀ ਸਰਕਾਰ ਪੰਜਾਬ ਦੀ ਬਣਾਓ, ਸਤਾਈ ਦੇ ਵਿੱਚ ਇਹ ਮਸਲੇ ਸਾਰੇ ਉਹਦੇ ਵਿੱਚ ਵੀ ਵਿਚਾਰੇ ਜਾਣਗੇ।
ਧਾਮੀ ਸਾਹਿਬ, ਮੇਰਾ ਤੁਹਾਨੂੰ ਵੀ ਤੇ ਠੰਡਲ ਸਾਹਿਬ ਤੁਹਾਨੂੰ ਦੋਨਾਂ ਨੂੰ ਦੋ ਸਵਾਲ ਹੈ। ਅ ਕੀ ਮੁਲਕ ਦੇ ਵਿੱਚ ਮੁੱਦੇ ਬਿਲਕੁਲ ਹੈ ਨਹੀਂ ਜਿਹੜਾ ਫਿਰਕੂ ਤੇ ਧਰਮ ਨੂੰ ਆਧਾਰ ਬਣਾ ਕੇ ਪ੍ਰਧਾਨ ਮੰਤਰੀ ਪੱਧਰ ਤੱਕ ਦੇ ਲੋਕ ਜਿਹੜੇ ਆ ਉਹ ਇੱਕ ਫਿਰਕੇ ਦੇ ਖਿਲਾਫ ਨਫ਼ਰਤ ਫੈਲਾ ਰਹੇ ਆ? ਮੰਗਲ ਸੂਤਰਾਂ ਤੱਕ ਦੀ ਗੱਲ ਕੀਤੀ ਜਾ ਰਹੀ ਹੈ। ਦੂਸਰਾ, ਅਜੇ ਹੀ ਸੱਤ ਮੈਂਬਰ ਐ ਦਿੱਲੀ ਐਸਜੀਪੀਸੀ ਜਿਹੜੀ ਹੈ ਉਹ ਹਾਂ ਉਧਰ ਗਏ ਆ। ਕੀ ਧਾਮੀ ਸਾਹਿਬ, they are paving a way to interfere in your affair at Amritsar?
ਦੇਖੋ, ਬੇਨਤੀ ਇਹ ਆ, ਕਿ ਮੋਦੀ ਸਾਹਿਬ ਦਾ ਪਹਿਲਾ ਨਾਰਾ ਸੀ ਪਾਰਲੀਮੈਂਟ 'ਚ ਚਾਰ ਸੌ ਤੋਂ ਪਾਰ। ਉਹ ਤੋਂ ਬਾਅਦ ਜਦੋਂ ਪਹਿਲੇ ਫੇਜ਼ ਦੀਆਂ ਇਲੈਕਸ਼ਨਾਂ ਮੁੱਕੀਆਂ, ਦੂਸਰੇ ਫੇਜ਼ ਦੀਆਂ ਇਲੈਕਸ਼ਨਾਂ ਜਿਹੜੀਆਂ ਸ਼ੁਰੂ ਹੋਣੀਆਂ ਸੀ, ਤੇ ਮੋਦੀ ਸਾਹਿਬ ਨੂੰ ਡਰ ਸਤਾਉਣ ਲੱਗ ਪਿਆ ਕਿ ਜਿਹਨਾਂ ਇਹ ਲੋਅਰ ਜਿਹੜੀ ਪਰਸੈਂਟੇਜ ਆਫ VOTING ਸੀਗੀ, ਉਹ ਬਹੁਤ ਘਟ ਗਈ, ਤੇ ਰਿਪੋਰਟਾਂ ਮੁਤਾਬਕ ਬੀਜੇਪੀ ਦਾ ਜਿਹੜਾ ਕੈਡਰ ਆ, ਉਹ ਮਾਯੂਸ ਬੈਠਾ ਦਸ ਸਾਲ ਦੀ ਰਾਜ ਸੱਤਾ ਦੇ ਵਿੱਚ। ਤੇ ਨਹੀਂ ਤਾਂ ਪ੍ਰਾਈਮ ਮਿਨਿਸਟਰ ਲੈਵਲ ਦੇ ਉੱਤੇ ਏਡਾ ਫਿਰਕੂ ਭਰਿਆ ਭਾਸ਼ਣ, ਐਂਟੀ ਮਿਨੋਰਟੀ ਜਿਹੜਾ ਆ ਉਹ ਬੋਲ ਬੋਲਣੇ ਉਹ ਚੰਗੇ ਨਹੀਂ ਹੁੰਦੇ, ਕਿਉਂਕਿ ਪ੍ਰਾਈਮ ਮਿਨਿਸਟਰ ਨੇ ਸਾਰਿਆਂ ਨੂੰ ਸੇਫ ਗਾਰਡ ਕਰਨਾ ਹੁੰਦਾ, ਐਵਰੀ ਮਿਨੋਰਟੀ ਜਿਹੜੀ ਕੋਈ ਕਾਸਟ ਹੈਗੀ ਆ। ਤੇ ਜਿਹੜਾ ਇਸ ਪੱਧਰ ਤੱਕ ਕਹਿ ਦੇਣਾ ਕਿ ਜੇ ਦੂਸਰੀਆਂ ਆ ਗਈਆਂ ਤਾਂ ਫਿਰ ਤੁਹਾਡੇ ਮੰਗਲ ਸੂਤਰ ਲਾਹ ਲਏ ਜਾਣਗੇ, ਮੈਂ ਸਮਝਦਾ ਇਹ ਉਸ ਵੇਲੇ ਬੰਦਾ ਬੌਖਲਾਹਟ 'ਚ ਬੋਲਦਾ ਜਿਸਲੇ ਬੰਦੇ ਨੂੰ ਦਿਖਦਾ ਹੋਵੇ ਕਿ ਸ਼ਾਇਦ ਤਖਤ ਮੇਰੇ ਤੋਂ ਖੁੰਝ ਜਾਣਾ। ਸੋ ਦੂਸਰੀ ਜਿਹੜੀ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਆ, ਸਾਡਾ ਸ਼ੁਰੂ ਤੋਂ ਹੀ ਬੀਜੇਪੀ ਦੇ ਨਾਲ, ਐਤਕੀ ਵੀ ਮੈਂ ਤੁਹਾਨੂੰ ਸਾਰੀ ਬੇਨਤੀ ਕਰਾਂ, ਐਤਕੀ ਪੰਜ ਅੱਠ ਨੌ ਚਾਰ ਸੱਤ ਛੇ ਦੀਆਂ ਗੱਲਾਂ ਇਹ ਸਾਡੇ ਲਈ ਇਮਟੀਰੀਅਲ ਸੀ। ਜਿਹੜੇ ਬੈਠ ਕੇ ਡਿਸਕਸ ਕੀਤਾ, ਪਹਿਲਾਂ ਸੀ ਪੰਜਾਬ ਦੇ ਮੁੱਦੇ, ਉਹ ਮੁੱਦਿਆਂ ਦੇ ਵਿੱਚ ਮੇਨ ਮੁੱਦੇ ਸਾਡੇ ਚਾਰ ਸੀਗੇ, ਜਿਹੜੇ ਬੰਦੀ ਸਿੰਘਾਂ ਦੇ, ਜ਼ਿਮੀਂਦਾਰਾਂ ਦੇ, ਹਰਿਆਣੇ ਕਮੇਟੀ ਨੂੰ ਵੱਖ ਕਰਕੇ ਮੁੜ ਮਰਜਰ ਕਰਨੀ ਸ਼੍ਰੋਮਣੀ ਕਮੇਟੀ 'ਚ, ਤੇ ਹਜੂਰ ਸਾਹਿਬ ਦੇ ਤਖਤ ਦੇ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਪਈ ਕਾਂਗਰਸ ਜਿਹੜਾ ਕੰਮ ਨਹੀਂ ਕਰ ਸਕੀ, ਬੀਜੇਪੀ ਨੇ ਇਹ ਕੰਮ ਕਰ ਦਿੱਤਾ। ਪਹਿਲਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦੱਲ ਦੇ ਨਿਸ਼ਾਨਾਂ ਤੇ ਸਾਰੇ ਮੈਂਬਰ ਬਣੇ ਸੀ, ਉਹ ਸਾਡੇ ਕੋਲੋਂ ਵੱਖ ਕਰਾਈ। ਹੁਣ ਮੈਂ ਸਮਝਦਾ ਇਹ ਮੈਂਬਰਾਂ ਨੂੰ ਵੀ, ਮੈਂ ਹੁਣ ਬੋਲ ਕਬੋਲ ਨਹੀਂ ਬੋਲਣਾ ਚਾਹੁੰਦਾ, ਉਹਨਾਂ ਨੂੰ ਵੀ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਕਿ ਤੁਹਾਨੂੰ ਲੋਕਾਂ ਨੇ ਸਿੱਖੀ ਹਿੱਤਾਂ ਲਈ, ਸਿੱਖਾਂ ਦੇ ਪ੍ਰਚਾਰ ਪ੍ਰਸਾਰ ਤੇ ਉਸ ਪ੍ਰਬੰਧ ਲਈ ਚੁਣਿਆ ਸੀ, ਤੇ ਜੇ ਤੁਸੀਂ ਵੀ ਇਦਾਂ ਦੀਆਂ ਗੱਲਾਂ 'ਚ ਗਲਤਾਨ ਹੋ ਜਾਓਗੇ ਤਾਂ ਲੋਕਾਂ ਦਾ ਫਿਰ ਤੁਹਾਡੇ ਤੇ ਯਕੀਨ ਉੱਠੂਗਾ। ਤੇ ਮੇਰਾ ਆਪਣਾ ਵੀ ਵਾਅਦਾ ਆ ਕਿ ਜਿਹੜੀ ਪਾਰਟੀ ਨੇ ਕਿਸੇ ਦੂਜੇ ਧਰਮ ਦੇ ਵਿੱਚ ਦਖਲਅੰਦਾਜ਼ੀ ਕੀਤੀ, ਉਹਦਾ ਜਿਹੜਾ ਭਵਿੱਖ ਆ ਕਦੇ ਸੁਰੱਖਿਅਤ ਨਹੀਂ ਰਿਹਾ। ਇਹ ਕਾਂਗਰਸ ਵੀ ਕਰਦੀ ਰਹੀ ਆ, ਔਰ ਕਾਂਗਰਸ ਦੀ ਅੱਜ ਫੇਟ ਆ, ਉਹ ਮੇਰਾ ਖਿਆਲ ਸਟੇਟ ਪੱਧਰੀ ਪਾਰਟੀ ਵੀ ਨਹੀਂ ਗਿਣੀ ਜਾਂਦੀ। ਸੋ ਭਾਰਤੀ ਜਨਤਾ ਪਾਰਟੀ ਨੂੰ ਸਾਡਾ ਇਹਨਾਂ ਨਾਲ ਮਸਲਾ ਇਹ ਸੀਗਾ ਕਿ ਪਹਿਲਾਂ ਉਹ ਮੁੱਦੇ ਹੱਲ ਕੀਤੇ ਜਾਣ ਜਿਹੜੀ ਸਿੱਖ ਵਿਚਾਰਧਾਰਾ ਦੇ। ਦੂਸਰੀ ਮੈਂ ਤੁਹਾਨੂੰ ਇੱਕ ਹੋਰ ਅਸ਼ੋਰੈਂਸ ਦਿਆ ਦਿਆਂ, ਕਈ ਵਾਰੀ ਸਵਾਲ ਵੀ ਉੱਠਦੇ ਆ, ਇਨ ਫਿਊਚਰ ਸਿੱਖ ਮੁੱਦਿਆਂ ਨੂੰ ਜਾਂ ਸਿੱਖ ਪਰੰਪਰਾਵਾਂ ਜਾਂ ਸਿੱਖਾਂ ਦੇ ਉਹਨਾਂ ਮੁੱਦਿਆਂ ਤੋਂ ਬਗੈਰ ਕਿਸੇ ਪਾਰਟੀ ਨਾਲ ਕੋਈ ਸਮਝੌਤਾ, ਕਿਉਂਕਿ ਪਾਰਟੀ ਦਾ ਵੱਡਾ ਪੱਧਰ ਦੇ ਉੱਤੇ ਆ, ਪਰ ਉਹਨਾਂ ਨੂੰ ਪ੍ਰੋਟੈਕਟ ਪਹਿਲਾਂ ਕੀਤਾ ਜਾਊਗਾ, ਬਾਕੀ ਕਾਰਜ ਫੇਰ ਹੋਣਗੇ।
ਸਰ, ਇੱਕ ਛੋਟਾ ਜਿਹਾ ਸਵਾਲ ਆ, ਬਾਕੀ ਮੇਰੇ ਸੱਜਣ ਕਰਨਗੇ। ਠੰਡਲ ਸਾਹਿਬ ਨੇ ਵੀ ਗੱਲ ਕੀਤੀ, ਪਹਿਲਾਂ ਵੀ ਗੱਲਾਂ ਹੁੰਦੀਆਂ। ਅਕਾਲੀ ਦੱਲ ਹੁਣ ਬਹੁਤਾ ਪੰਜਾਬ ਦੀ ਗੱਲ ਕਰਦਾ। Is it a shift from ਪੰਥਕ issues to Punjab issues?
ਨਹੀਂ, ਦੇਖੋ, ਅਸੀਂ ਪੰਥਕ ਇਸ਼ੂ ਦੇ ਉੱਤੇ ਆ ਜਿਹੜਾ ਹੁਣ ਸਮਝੌਤਾ ਟੁੱਟਾ, ਉਹ ਕਿਹੜੇ ਇਸ਼ੂ ਤੇ ਟੁੱਟਾ?
ਉਹ ਪੰਜਾਬ ਇਸ਼ੂ ਨਹੀਂ, ਪੰਜਾਬ ਇਸ਼ੂ ਕਿਉਂਕਿ ਸ਼੍ਰੋਮਣੀ ਅਕਾਲੀ ਦੱਲ ਸਿੱਖਾਂ ਦੀ ਨੁਮਾਇੰਦਗੀ ਕਰਦਾ ਤੇ ਸਟੇਟ ਇੱਕ ਸੌ ਤਿੰਨ ਸਾਲ ਪੁਰਾਣੀ ਪੱਧਰੀ ਪਾਰਟੀ ਆ ਤੇ ਪੰਜਾਬ ਨੂੰ ਵੀ ਪ੍ਰੋਟੈਕਟ ਕਰਦੀ ਆ ਤੇ ਪੰਜਾਬੀਅਤ ਨੂੰ ਵੀ ਪ੍ਰੋਟੈਕਟ ਕਰਦੀ। ਪਰ ਇਹ ਕਿਉਂਕਿ ਸਿੱਖ ਪੰਥ ਦੀ ਜਿਹੜੀ ਇੱਕ ਆਜ਼ਾਦ ਹਸਤੀ ਵਾਲੀ ਪਾਰਟੀ ਆ, ਤੇ ਆ ਜਿਸ ਵੇਲੇ ਹੁਣ ਸਮਝੌਤਾ ਜਿਸ ਦਿਨ ਟੁੱਟਾ ਆ, ਉਹ ਕਿਹੜੇ ਮੁੱਦੇ ਟੁੱਟੇ ਸੀ? ਉਹ ਮੁੱਦੇ ਸੀ ਬੰਦੀ ਸਿੰਘਾਂ ਵਾਲਾ ਮਸਲਾ, ਉਹ ਮੁੱਦੇ ਸੀ ਪੰਜਾਬ ਦੀ ਕਿਸਾਨੀ ਦਾ ਮੁੱਦਾ, ਉਹ ਮੁੱਦੇ ਸੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੰਜਾਬ ਦੇ ਵਿੱਚੋਂ ਵੱਖ ਕਰਨ ਦਾ ਮੁੱਦਾ, ਉਹ ਮੁੱਦਾ ਸੀ ਸ੍ਰੀ ਹਜੂਰ ਸਾਹਿਬ ਦਾ ਸਿੱਧਾ ਤਖਤ ਜਿਹੜਾ ਆ ਉਹਦੇ ਪ੍ਰਬੰਧ ਨੂੰ ਆਪਣੇ ਹੱਥਾਂ 'ਚ ਲੈਣ ਦਾ। ਇਸੇ ਤਰਜ਼ ਦੇ ਉੱਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਹ ਸਾਰੇ ਮੁੱਦੇ ਜਿਹੜੇ ਪੰਥਕ ਮੁੱਦੇ ਸੀ, ਇਹ ਪਾਰਟੀ ਪੰਥ ਦੀ ਤਰਜਮਾਨੀ ਕਰਦੀ ਆ। ਇਹ ਠੀਕ ਆ ਵੀ ਪਾਰਟੀ ਪੋਲੀਟੀਕਲ ਹੋਣ ਦੇ ਨਾਤੇ ਪੰਜਾਬ ਦੀ ਵੀ ਤਰਜਮਾਨੀ ਨਹੀਂ ਕਰਦੀ।
ਸਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਮੁਖਤਿਆਰ ਧਾਰਮਿਕ ਇੱਕ ਸੰਸਥਾ ਹੈਗੀ ਆ। ਅਹ ਇਹਨਾਂ ਚੋਣਾਂ ਦੇ ਵਿੱਚ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰੋਪਰ ਜਿਹੜਾ ਅਮਲਾ ਹੈਗਾ ਆ, ਉਹਦੇ ਅਹੁਦੇ ਵਾਲਾ ਜਾਂ ਉਹ ਆ, ਉਹ ਡਾਇਰੈਕਟਲੀ ਪੋਲੀਟੀਕਲ ਪਾਰਟਿਸਿਪੇਟ ਕਰੂਗੇ ਜੀ? ਜੇ ਕਰੂਗੇ ਤਾਂ ਤੁਸੀਂ ਕਿਹਨੂੰ ਹਮਾਇਤ ਦੇ ਰਹੇ ਹੋ?
ਦੇਖੋ, ਮੇਰੀ ਬੇਨਤੀ ਸੁਣੋ, ਸ਼ਾਇਦ ਤੁਹਾਨੂੰ ਇਸ ਬਾਰੇ ਇਲਮ ਹੋਵੇ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਧਾਰਮਿਕ ਸੰਸਥਾ ਆ ਤੇ ਸਿੱਖ ਗੁਰਦੁਆਰਾ ਐਕਟ ਆ, ਇਹਦੇ ਵਿੱਚ ਕਿਸੇ ਵੇਲੇ ਸਰਕਾਰ ਦੇ ਨੁਮਾਇੰਦੇ ਜਿਹੜੇ ਸਰਕਾਰੀ ਮੁਲਾਜ਼ਮ ਵੀ ਸੀ, ਉਹ ਵੀ ਇਹਦੇ ਮੈਂਬਰ ਰਹੇ ਆ। ਇਹਦੇ ਵਿੱਚ ਕੋਈ ਬਾਰ ਨਹੀਂਗਾ ਕਿ ਇਹਦੇ ਤੇ ਕੋਡ ਆਫ ਕੰਡਕਟ ਜਿਹੜਾ ਉਹ ਹੀ ਲਾਗੂ ਹੋਊਗਾ ਜਿਹੜਾ ਸਰਕਾਰ ਦੇ ਨੁਮਾਇੰਦਿਆਂ ਤੇ ਲਾਗੂ ਹੁੰਦਾ। ਇਹ ਸਿੱਧੇ ਤੌਰ ਦੇ ਉੱਤੇ ਜੇ ਮੈਂਬਰ ਇੱਕ ਸਰਕਾਰੀ ਮੁਲਾਜ਼ਮ ਪਿੱਛੇ ਸਾਡੇ ਇੱਥੋਂ ਆਪਣੇ ਭੁਲੱਥ ਤੋਂ ਹੁੰਦੇ ਸੀ, ਉਹ ਮੁਲਾਜ਼ਮ ਵੀ ਸੀਗੇ ਤੇ ਸਾਡੇ ਮੈਂਬਰ ਵੀ ਸੀ, ਤੇ ਇਹਦੇ ਵਿੱਚ ਇਹ ਕੋਡ ਆਫ ਕੰਡਕਟ 'ਚ ਨਹੀਂ ਆਉਂਦਾ। ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਦੂਏ ਦੇ ਪੂਰਕ ਆ, ਸ਼੍ਰੋਮਣੀ ਅਕਾਲੀ ਦੱਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਹਮੇਸ਼ਾ ਹੀ ਅਸੀਂ ਸੁਮੇਲ ਦੇ ਨਾਲ ਚੱਲਦੇ ਤੇ ਸੁਮੇਲ ਹੁਣ ਐਤਕੀ ਵੀ ਪੂਰਾ ਨਿਭਾਇਆ ਜਾਊ।
ਧਾਮੀ ਸਾਹਿਬ, ਇਹ ਆਪਣਾ ਜਿੱਦਾਂ ਤੁਸੀਂ ਚਲੋ ਇਸ ਪੋਲੀਟੀਕਲ ਸਟੇਜ ਤੇ ਬੈਠੇ ਹੋ, ਇੱਕ ਧਰਮ ਤੇ ਰਾਜਨੀਤੀ ਦਾ ਇਕੱਠਾ ਤੁਸੀਂ ਮੇਲ ਕਰ ਰਹੇ ਆ, ਇਹ ਕੀ ਮੈਸੇਜ ਦੇਣਾ ਚਾਹੁੰਦੇ ਆ? ਕਿਉਂਕਿ ਤੁਸੀਂ ਇੱਕ ਕਰ ਰਹੇ ਆ ਵੀ ਆਪਣਾ ਵੀ ਇੱਕ ਅਕਾਲੀ ਦੱਲ ਕੱਲ੍ਹ ਨੂੰ, ਕਿਉਂਕਿ ਤੁਸੀਂ ਇੱਕ ਨੁਮਾਇੰਦਗੀ ਕਰਦੇ ਆ ਐਸਜੀਪੀਸੀ ਨੂੰ, ਵੀ ਤੁਸੀਂ ਇਹ ਕੀ ਮੈਸੇਜ ਦੇਣਾ ਚਾਹ ਰਹੇ ਆ ਆਪਣੇ ਵੱਲੋਂ?
ਦੇਖੋ, ਮੇਰੀ ਬੇਨਤੀ ਸੁਣੋ, ਸਾਡਾ ਤਾਂ ਸ਼ੁਰੂ ਤੋਂ ਹੀ ਧਰਮ ਤੇ ਰਾਜਨੀਤੀ ਇਕੱਠੀ ਰਹੀ ਆ।
ਜੀ।
ਕਿਸੇ ਵੇਲੇ ਮਾਸਟਰ ਤਾਰਾ ਸਿੰਘ ਉਹ ਅਕਾਲੀ ਦੱਲ ਦੇ ਪ੍ਰਧਾਨ ਵੀ ਰਹੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਪ੍ਰਧਾਨ ਰਹੇ। ਜਥੇਦਾਰ ਮੋਹਨ ਸਿੰਘ ਤੋੜ ਸ਼੍ਰੋਮਣੀ ਅਕਾਲੀ ਦੱਲ ਦੇ ਪ੍ਰਧਾਨ ਸੀ ਤੇ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਆ। ਮੈਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਗਿਣਾ ਸਕਦਾ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਰਿਆਵਲ ਦੱਸਦਾ ਆ ਸ਼੍ਰੋਮਣੀ ਅਕਾਲੀ ਦੱਲ ਤੇ ਇਹਦਾ ਪੂਰਾ ਸੁਮੇਲ ਆ, ਤੇ ਇਹ ਪਵਿੱਤਰ ਸਿਧਾਂਤ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤਾ ਆ। ਇੱਕ ਸੌ ਚਾਰ ਚਾਰ ਸਾਲ ਹੋ ਗਏ ਦੋਹਾਂ ਜਥੇਬੰਦੀਆਂ ਨੂੰ ਹੋਂਦ ਵਿੱਚ ਆਇਆਂ ਨੂੰ, ਤੇ ਸੁਮੇਲ ਜਿਹੜਾ ਆ ਕਈ ਵਾਰੀ ਮੇਰੇ ਵਰਗੇ ਕਮਜ਼ੋਰ ਆ ਜਾਂਦੇ, ਉਹ ਘਟਾਇਆ ਜਾਂਦਾ, ਪਰ ਇਦਾਂ ਨਹੀਂ ਕਦੇ ਵੀ ਹੋਈ। ਇਹ ਇੱਕ ਦੂਜੇ ਦੀਆਂ ਪੂਰਕ ਆ ਤੇ ਅਸੀਂ ਹਮੇਸ਼ਾ ਇੱਕ ਦੂਜੇ ਦੇ ਪੂਰਕ ਰਹੇ ਹਾਂ।
ਅਗਰ ਤੁਹਾਨੂੰ ਕਾਂਗਰਸ ਪਾਰਟੀ ਜਾਂ ਬੀਐਸਪੀ ਜਾਂ ਕੋਈ ਅਦਰ ਪਾਰਟੀ ਕੋਈ ਬੁਲਾਉਣਾ ਚਾਹੁੰਦੀ ਹੈ, ਕਿਉਂਕਿ ਐਜ ਏ ਤੁਸੀਂ ਰਿਪਰੈਜ਼ੈਂਟ ਕਰ ਰਹੇ ਆ, ਤੇ ਤੁਸੀਂ ਉਹਨੂੰ ਵੀ ਰਿਪਰੈਜ਼ੈਂਟ ਕਰੋਗੇ ਜੀ?
ਦੇਖੋ ਦੇਖੋ, ਇਹ ਕਿਉਂ ਮੈਂ ਕਰੂੰਗਾ ਰਿਪਰੈਜ਼ੈਂਟ? ਮੈਂ ਤਾਂ ਕਿਉਂਕਿ ਅਕਾਲੀ ਦੱਲ ਨੂੰ ਰਿਪਰੈਜ਼ੈਂਟ ਕਰ ਰਿਹਾ। ਮੈਂ ਵੋਟਾਂ ਅਕਾਲੀ ਦੱਲ ਦੀ ਟਿਕਟ ਤੇ ਮੈਨੂੰ ਟਿਕਟ ਮਿਲੀ, ਉਹਦੇ ਮੈਂ ਵੋਟਾਂ ਲੈ ਕੇ ਬਣ ਰਿਹਾ।
ਤੇ ਮੈਂ ਤਾਂ I am bound by religion, ਮੈਂ ਤਾਂ ਮੇਰਾ ਧਾਰਮਿਕ ਤੌਰ ਦੇ ਉੱਤੇ ਵੀ ਤੇ ਦੂਸਰੇ ਪੋਲੀਟੀਕਲ ਤੌਰ ਦੇ ਉੱਤੇ ਵੀ, ਕਿਉਂਕਿ ਮੇਰੀ ਜਿਸ ਪਾਰਟੀ ਨੇ ਮੈਨੂੰ ਟਿਕਟ ਦਿੱਤੀ, ਜਿਸ ਪਾਰਟੀ ਨੇ ਮੈਨੂੰ ਅਠਾਰਾਂ ਸਾਲ ਤੋਂ ਲਗਾਤਾਰ ਮੈਂਬਰ ਬਣਾਇਆ, ਤੇ ਮੈਂ ਉਹਨਾਂ ਦੀ ਵਿਚਾਰਧਾਰਾ ਤੇ ਵਿਚਾਰਧਾਰਾ ਦੇ ਨਾਲ ਹੀ ਬੰਦਾ ਰਹਿੰਦਾ, ਤੇ
ਜੀ।
ਅੰਮ੍ਰਿਤ
ਸਿੱਖ ਧਰਮ ਦੀ ਵਿਚਾਰਧਾਰਾ ਇਹ ਆ।
ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਲੜਨ ਦੀ ਗੱਲ ਚੱਲ ਰਹੀ ਆ, ਅਗਰ ਉਹ ਇਲੈਕਸ਼ਨ ਵਿੱਚ ਖੜੇ ਹੁੰਦੇ ਆ, ਕੀ ਤੁਸੀਂ ਆਪਣੇ ਤੌਰ, ਬੇਸ਼ੱਕ ਉਹ ਪ੍ਰਧਾਨ ਸਾਹਿਬ ਨੇ ਫੈਸਲਾ ਕਰਨਾ ਹੁੰਦਾ, ਲੇਕਿਨ ਤੁਸੀਂ ਕੀ ਆਪਣੇ ਤੌਰ ਦੇ ਉੱਤੇ ਅਕਾਲੀ ਦੱਲ ਵੱਲੋਂ ਉਹਨਾਂ ਨੂੰ ਜਿਹੜਾ ਉਹਨਾਂ ਦੀ ਸਹਿਮਤੀ ਜਾਂ ਉਹਨਾਂ ਦੀ ਥਾਂ ਉਹਨਾਂ ਨੂੰ ਸਪੋਰਟ ਕਰਨ ਦੀ ਕਹੋਗੇ?
ਪ੍ਰੈਸ 'ਚ ਬੈਠਾ, ਪ੍ਰੈਸ। ਹੈਲੋ ਹੈਲੋ
ਦੇਖੋ, ਕੋਈ ਹਰ ਇੱਕ ਬੰਦੇ ਨੂੰ ਅਧਿਕਾਰ ਆ ਵੋਟਾਂ ਇਲੈਕਸ਼ਨ ਲੜਨ ਦਾ, ਪਰ ਕੁਝ ਮੁੱਦੇ ਹੁੰਦੇ ਜਿਹੜੇ ਅਸੀਂ ਬੈਠ ਕੇ ਵਿਚਾਰਦੇ ਹਾਂ, ਤੇ ਹੁਣ ਵੀ ਅਸੀਂ ਇਹਦੇ ਲਈ ਬੈਠ ਕੇ ਵਿਚਾਰ ਕਰਨੀ ਆ। ਉਹ ਸਮਾਂ ਲਾ ਕੇ ਫਿਰ ਉਹ ਤੋਂ ਬਾਅਦ ਪ੍ਰਧਾਨ ਜੀ ਵੀ ਦੱਸਣਗੇ ਤੇ ਮੈਂ ਵੀ ਦੱਸੂਗਾ।
ਕੋਈ ਵੀ ਉਮੀਦਵਾਰ ਅਗਰ ਮੈਦਾਨ 'ਚ ਉਤਰਦਾ ਹੈ ਤਾਂ ਜਿੱਤਣ ਦੇ ਨਜ਼ਰੀਏ ਨਾਲ ਉਤਰਦਾ ਹੈ। ਆਪਾਂ ਹੁਸ਼ਿਆਰਪੁਰ ਕਨਸਟੀਚੁਐਂਸੀ ਚੋਂ ਆਏ ਆ ਸਾਹਮਣੇ, ਉੱਥੇ ਜਿਹੜਾ ਪੰਦਰਾਂ ਲੱਖ ਵੋਟਰਸ ਹੈ, ਆਪਾਂ ਦੇਖਿਆ ਕਿ ਪੁਰਾਣੇ ਸਮੇਂ 'ਚ ਜਿੱਤਣ ਲਈ ਘੱਟੋ ਘੱਟ ਸਾਢੇ ਚਾਰ ਲੱਖ ਵੋਟਰਸ ਦਾ ਸਾਥ ਚਾਹੀਦਾ ਹੁੰਦਾ ਹੈ ਜਿੱਤਣ ਲਈ। ਤਕਰੀਬਨ ਦਸ ਲੱਖ ਵੋਟਾਂ ਪੈਂਦੀਆਂ, ਬਾਹਠ ਪਰਸੈਂਟ ਟਰਨਓਵਰ ਹੋਈ ਸੀ ਲਾਸਟ ਲਾਸਟ ਇਲੈਕਸ਼ਨਸ ਦੇ ਵਿੱਚ। ਕੀ ਤੁਹਾਡਾ ਸੰਗਠਨ ਪਲੈਨਿੰਗ ਕਰ ਰਿਹਾ ਹੈ? ਕੀ ਤੁਸੀਂ ਆਪਣੇ ਸੰਗਠਨ ਨੂੰ ਕਿਸ ਤਰ੍ਹਾਂ ਮਜ਼ਬੂਤ ਕਰ ਰਹੇ ਹੋ ਕਿ ਤੁਸੀਂ ਪੰਜ ਲੱਖ ਵੋਟਾਂ ਦਾ ਘੱਟੋ ਘੱਟ ਟਾਰਗੇਟ ਰੱਖ ਸਕੋ, ਪੰਦਰਾਂ ਲੱਖ ਚ ਤੁਹਾਨੂੰ ਮਿਲ ਸਕੇ ਔਰ ਪਿਆਰ ਮਿਲ ਸਕੇ? ਕੀ ਤੁਹਾਡੀ ਪਲੈਨਿੰਗ ਹੈ? ਕੀ ਤੁਹਾਡੇ ਉੱਤੇ ਮੁੱਦੇ ਆ ਸਾਹਮਣੇ?
ਦੇਖੋ, ਇਹ ਹਲਕਾ ਜਿਹੜਾ ਇਹ ਚ ਨੌ ਵਿਧਾਨ ਸਭਾ ਹਲਕੇ ਪੈਂਦੇ ਆ।
ਬਿਲਕੁਲ।
ਜੇ ਪੁਰਾਣਾ ਸਾਰਾ ਮੁਲਾਂਕਣ ਆਪਾਂ ਕਰ ਲਈਏ ਤਾਂ ਸ਼੍ਰੀ ਹਰਗੋਬਿੰਦਪੁਰ, ਫਿਰ ਭੁਲੱਥ ਹਲਕਾ, ਈਵਨ ਟਾਂਡਾ ਹਲਕਾ, ਸ਼ਾਮ ਚੁਰਾਸੀ ਆ, ਆਪਾਂ ਤੁਹਾਡਾ ਫਗਵਾੜਾ ਗਿਣ ਲਈਏ, ਬਹੁਤਾਤ ਦੇ ਵਿੱਚ ਇਹ ਸਿੱਖ ਵਿਚਾਰਧਾਰਾ ਤੇ ਸ਼੍ਰੋਮਣੀ ਅਕਾਲੀ ਦੱਲ ਦੇ ਨਾਲ ਖੜੇ ਆ। ਤੇ ਜਿਸ ਢੰਗ ਦੇ ਨਾਲ ਮੈਨੂੰ ਠੰਡਲ ਸਾਹਿਬ ਤਾਂ ਮੈਂ ਅਸੀਂ ਦੋਏ ਲਗਭਗ ਸਾਰਿਆਂ ਹਲਕਿਆਂ 'ਚ ਵਿਚਰਦੇ ਆ। ਇੱਕ ਗੱਲ ਤੁਸੀਂ ਕਿਉਂਕਿ ਪੱਤਰਕਾਰ ਵੱਧ ਜਾਣਦੇ ਆ, ਪਾਰਟੀ ਦਾ ਉਤਸ਼ਾਹ ਤੇ ਪਾਰਟੀ ਦੇ ਵਰਕਰਾਂ ਦਾ ਚਾਅ ਜਿਹੜਾ ਉਹ ਇਲੈਕਸ਼ਨ ਲੜਾਉਂਦਾ ਹੁੰਦਾ। ਅੱਜ ਬਾਕੀ ਪਾਰਟੀਆਂ ਦਾ ਉਤਸ਼ਾਹ ਜਿਹੜਾ ਆ ਮੈਂ ਦੇਖ ਰਿਹਾ ਬੰਨੋ ਬੰਦੀ ਵਾਲਾ ਕੋਈ ਉਤਸ਼ਾਹ ਨਹੀਂ ਗਾ ਉਹਨਾਂ ਦੇ ਵਿੱਚ, ਪਰ ਸ਼੍ਰੋਮਣੀ ਅਕਾਲੀ ਦੱਲ ਦੇ ਵਿੱਚ ਸ਼੍ਰੀ ਹਰਗੋਬਿੰਦਪੁਰ ਤੋਂ ਲੈ ਕੇ ਤੁਹਾਡੇ ਇਸ ਫਗਵਾੜੇ ਤੱਕ ਲੋਕਾਂ ਦੇ ਵਿੱਚ ਉਤਸ਼ਾਹ ਆ ਤੇ ਚਾਅ ਆ। ਤੇ ਜਿਹੜੇ ਉਤਸ਼ਾਹ ਦਾ ਚਾਅ ਹੋਵੇ, ਮੋਬਿਲਾਈਜੇਸ਼ਨ ਹੁੰਦੀ ਆ। ਮੋਬਿਲਾਈਜੇਸ਼ਨ ਤੁਹਾਡੇ ਸਾਹਮਣੇ ਹੀ ਆ ਕਿ ਅੱਜ ਅਸੀਂ ਪਹਿਲੇ ਦਿਨ ਹੀ ਆਏ ਆ ਤੇ ਗਾਂਹ ਵੀ ਆਉਣਾ ਆ। ਇਹ ਹੌਲੀ ਹੌਲੀ ਜਿਹੜਾ ਮੈਂ ਸਮਝਦਾ ਇਹ ਜਿਹੜੀ ਮੁਹਿੰਮ ਸ਼ੁਰੂ ਹੋਈ ਆ, ਇੱਕ ਤੂਫਾਨ ਦਾ ਰੂਪ ਜਿਹੜਾ ਉਹ ਧਾਰਨ ਕਰੂ।
ਤਾਂ
ਠੰਡਲ ਸਾਹਿਬ, ਇੱਕ
ਧਾਮੀ ਸਾਹਿਬ, ਆਪਣਾ ਧਾਮੀ ਸਾਹਿਬ, ਤੁਸੀਂ ਕਹਿੰਦੇ ਆ ਜੀ ਆਪਣੇ ਸਿੱਖ ਵਿਚਾਰਧਾਰਾ, ਕੀ ਸਿੱਖ ਵਿਚਾਰਧਾਰਾ ਦੇ ਨਾਲ ਇੰਨੇ ਆਪਣੇ ਵੋਟਰ ਹੈਗੇ ਆ ਕਿ ਆਪਾਂ ਆਪਣੀ ਕੰਪਲੀਟ ਕਰ ਸਕਦੇ, ਸੀਟ ਕਰ ਸਕਦੇ ਹੁਸ਼ਿਆਰਪੁਰ?
ਦੇਖੋ ਦੇਖੋ ਤੁਸੀਂ ਸ਼ਾਇਦ ਇਹਨੂੰ ਮਿਸ ਇੰਟਰਪ੍ਰੀਟ ਕਰ ਗਏ। ਸਿੱਖ ਵਿਚਾਰਧਾਰਾ ਨਹੀਂ, ਮੈਂ ਤੁਹਾਨੂੰ ਕਿਹਾ ਕਿ ਇਹ ਜਥੇਬੰਦੀ ਸ਼੍ਰੋਮਣੀ ਅਕਾਲੀ ਦੱਲ ਸਿੱਖ ਪੰਥ ਦੀ ਜਥੇਬੰਦੀ ਸਰਕਾਰ, ਕਿਉਂਕਿ ਇਹਦੀ ਰਚਨਾ ਜਿਹੜੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਰੂਹ ਦੇ ਉੱਤੇ ਹੋਈ ਆ, ਪਰ ਤਰਜਮਾਨੀ ਤਾਂ ਸਿੱਖਾਂ ਦੀ ਵੀ ਨਾਲ ਤੇ ਪੰਜਾਬੀਆਂ ਦੀ ਵੀ ਨਾਲ ਹੀ ਕਰਦੀ ਆ।
ਜੀ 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 ਜੀ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰੀ ਤੁਸੀਂ ਮੁੱਖ ਮੰਤਰੀ ਬਣਾਏ ਆ, ਤੇ ਉਹਨਾਂ ਨੇ ਕਦੇ ਇਕੱਲੇ ਸਿੱਖਾਂ ਦੀ ਗੱਲ ਕੀਤੀ ਸੀ?
ਜੀ ਜੀ
ਉਹਨਾਂ ਨੇ ਜੇ ਅੱਜ ਗੱਲ ਕੀਤੀ ਤੁਹਾਡੇ ਖੁਰਾਲਗੜ੍ਹ, ਉਹਨੇ ਉੱਥੇ ਭਗਤ ਰਵਿਦਾਸ ਜੀ ਦਾ ਵੀ ਬਣਾਇਆ ਨਾਲ।
ਜੀ
ਜੇ ਆਪਣਾ ਭਗਵਾਨ ਬਾਲਮੀਕ ਦਾ ਦੇਖ ਲਈਏ, ਉਹਨੂੰ ਵੀ ਉੱਥੇ ਵੀ ਬਣਾਇਆ।
ਜੀ
ਆਪਣੇ ਅੰਮ੍ਰਿਤਸਰ ਬਣਾਇਆ, ਉਹ ਤਾਂ ਸਾਰਿਆਂ ਦੀ ਤਰਜਮਾਨੀ, ਕਿਉਂਕਿ ਸਰਕਾਰ ਸਾਰਿਆਂ ਦੀ ਸਾਂਝੀ ਹੁੰਦੀ। ਮੇਰਾ ਕਹਿਣ ਤੋਂ ਭਾਵ ਇਹ ਪਾਰਟੀ ਪੰਥ ਦੀ ਆ, ਕਿਉਂਕਿ ਪੰਥ ਦੀ ਤਰਜਮਾਨੀ ਕਰਦੀ ਆ, ਪਰ ਜਿਸਲੇ ਇਹ ਪੰਜਾਬ ਦੇ ਵਿੱਚ ਸਰਕਾਰ ਜਾਂ ਹੋਰ ਹੁੰਦੀ, ਉਹਲੇ ਸਾਰਿਆਂ ਦੀ ਤਰਜਮਾਨੀ ਕਰਦੀ।
ਠੰਡਲ ਸਾਹਿਬ, ਪਿਛਲੀ ਵਾਰ ਸੋਮ ਪ੍ਰਕਾਸ਼ ਜੀ ਇੱਥੋਂ ਜਿੱਤੇ ਸੀ ਤੇ ਅਕਾਲੀ ਦੱਲ ਦੀ ਸਪੋਰਟ ਦੇ ਨਾਲ ਜਿੱਤੇ ਸੀ, ਸਾਂਝੇ ਉਮੀਦਵਾਰ ਸੀ। ਉਹਨਾਂ ਦੇ ਜਿਹੜਾ ਪੰਜ ਸਾਲ ਦਾ ਕਾਰਜਕਾਲ ਸੀ, ਜੋ ਉਹਨਾਂ ਨੇ ਕੰਮ ਕੀਤੇ ਆ, ਤੁਸੀਂ ਹੁਣ ਕੈਂਡੀਡੇਟ ਹੋ ਅਕਾਲੀ ਦੱਲ ਤੋਂ ਤੇ ਅਕਾਲੀ ਦੱਲ ਇਕੱਲੇ ਤੌਰ ਦੇ ਉੱਤੇ ਇਲੈਕਸ਼ਨ ਲੜ ਰਿਹਾ, ਉਹਨਾਂ ਦੇ ਜਿਹੜੇ ਪੰਜ ਸਾਲ ਸੀ, ਜੋ ਉਹਨਾਂ ਨੇ ਕੰਮ ਕੀਤੇ ਆ, ਉਹ ਸਾਂਝੇ ਕੈਂਡੀਡੇਟ ਸੀ ਉਦੋਂ, ਉਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਕੋਈ ਵੀ ਜਦੋਂ ਕੋਈ ਨੁਮਾਇੰਦਾ ਚੁਣਿਆ ਜਾਂਦਾ, ਚਾਹੇ ਉਹ ਪਾਰਲੀਮੈਂਟ ਲਈ ਹੈ ਚਾਹੇ ਅਸੈਂਬਲੀ ਵਾਸਤੇ ਆ, ਉਹਦੀ ਡਿਊਟੀ ਬਣਦੀ ਹੈ ਕਿ ਆਪਣੇ ਸਮੁੱਚੇ ਹਲਕੇ ਵਾਸਤੇ ਉਹ ਕੰਮ ਕਰੇ, ਉਹ ਕਰਨਾ ਚਾਹੀਦਾ ਵੀ ਆ। ਤੇ ਸੋਮ ਪ੍ਰਕਾਸ਼ ਜੀ ਨੇ ਕਿਹੜੇ ਕੰਮ ਕੀਤੇ ਆ ਮੇਰੇ ਨਾਲੋਂ ਬੈਟਰ ਤੁਸੀਂ ਜਾਣਦੇ, ਕਿਉਂਕਿ ਉਹ ਉਹਨਾਂ ਦਾ ਰਿਹਾਇਸ਼ ਫਗਵਾੜੇ ਦੇ ਵਿੱਚ ਵਾ। ਸੋ ਇਸ ਕਰਕੇ ਸਾਡੀ ਭਾਈਵਾਲੀ ਸੀ, ਜਿਸ ਵੇਲੇ ਉਹਨਾਂ ਨੇ ਸਾਡੇ ਪੰਜਾਬੀਆਂ ਦੇ ਹਿੱਤਾਂ ਨੂੰ ਤਲਾਂਜਲੀ ਦੇ ਕੇ ਕੋਈ ਫੈਸਲੇ ਲਏ, ਅਸੀਂ ਭਾਈਵਾਲੀ ਛੱਡੀ। ਅੱਜ ਮੈਂ ਸਮਝਦਾ ਕਿ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹਮੇਸ਼ਾ ਸ਼੍ਰੋਮਣੀ ਅਕਾਲੀ ਦੱਲ ਦੇ ਟਿਕਟਾਂ ਤਾਂ ਉਹਨਾਂ ਨੂੰ ਮਿਲਦੀਆਂ ਸੀ ਆਪਣੇ ਕੋਟੇ ਚੋਂ, ਪਰ ਜਿੱਤ ਦਵਾਉਂਦੇ ਸੀ ਸ਼੍ਰੋਮਣੀ ਅਕਾਲੀ ਦੱਲ। ਅੱਜ ਹਲਕਾ ਹੁਸ਼ਿਆਰਪੁਰ ਦੇ ਵਿੱਚ ਜਿਵੇਂ ਧਾਮੀ ਜੀ ਨੇ ਦੱਸਿਆ, ਪੇਂਡੂ ਖੇਤਰ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਮੇਰਾ ਆਪਣਾ ਹਲਕਾ ਚੱਬੇਵਾਲ ਜਿਹਦੇ ਵਿੱਚ ਕਦੇ ਚਾਰ ਹਜ਼ਾਰ ਤੋਂ ਵੱਧ ਵੋਟ ਜਿਹੜੀ ਆ ਉਹ ਬੀਜੇਪੀ ਨੂੰ ਨਹੀਂ ਪਈ। ਇਹੀ ਹੋਰ ਜਿਹੜੇ ਬਹੁਤ ਸਾਰੇ ਹਲਕੇ ਆ, ਚਾਹੇ ਭੁਲੱਥ ਆ, ਸ਼੍ਰੀ ਹਰਗੋਬਿੰਦਪੁਰ ਆ, ਟਾਂਡਾ ਆ, ਜਿੱਥੇ ਉਹਨਾਂ ਦੀ ਬਿਲਕੁਲ ਹਜ਼ਾਰਾਂ ਚਾਰ ਹਜ਼ਾਰ ਪੰਜ ਹਜ਼ਾਰ ਤੋਂ ਵੱਧ ਵੋਟ ਉਹ ਨਹੀਂ ਹੈਗੀ। ਸੋ ਸਾਨੂੰ ਸਾਰਾ ਪਤਾ ਇਸ ਗੱਲ ਦਾ, ਅਸੀਂ ਅਲਾਇੰਸ ਦੇ ਵਿੱਚ ਉਹਨਾਂ ਨੂੰ ਸੀਟਾਂ ਦਿੰਦੇ ਸੀ, ਉਹ ਜਿੱਤਦੀਆਂ ਸੀਆਂ। ਬਾਕੀ ਬੀਜੇਪੀ ਜਿਹੜੀ ਆ ਉਹ ਅੱਜ ਸਾਰੇ ਦੇਸ਼ ਦੇ ਵਿੱਚ ਜੋ ਆਪਾਂ ਜਿਹੜੀਆਂ ਕੱਲ੍ਹ ਤੱਕ ਦੋ ਚੱਲ ਰਹੀਆਂ ਇਲੈਕਸ਼ਨ ਵੋਟਾਂ ਪਈਆਂ, ਜੋ ਆਵਾਜ਼ ਆ ਰਹੀ ਆ ਉਹ ਕੋਈ ਬਹੁਤੀ ਵਧੀਆ ਨਹੀਂ ਆ ਰਹੀ। ਸੋ ਪੰਜਾਬ ਦੇ ਵਿੱਚ ਵੀ ਪੰਜਾਬ ਦੇ ਲੋਕ ਬੀਜੇਪੀ ਨੂੰ ਉਹ ਮੂੰਹ ਨਹੀਂ ਲਾਉਣਗੇ, ਇਹ ਮੈਨੂੰ ਜੋ ਲੋਕਾਂ ਦੀ ਆਵਾਜ਼ ਆ ਰਹੀ।
ਠੰਡਲ ਠੰਡਲ ਸਾਹਿਬ,
ਮੈਂ ਪੁੱਛਿਆ ਸੋਮ ਪ੍ਰਕਾਸ਼ ਜੀ ਨੇ ਜਿਹੜੇ ਕੰਮ ਕੀਤੇ ਪੰਜ ਸਾਲ ਕੀਤੇ ਨਹੀਂ ਕੀਤੇ, ਉਹਦੇ ਬਾਰੇ ਮੈਂ ਤੁਹਾਨੂੰ ਪੁੱਛਿਆ ਵੀ ਤੁਸੀਂ ਕੀ ਦੇਖਦੇ ਹੋ?
ਦੇਖੋ, ਇੱਕ ਵੱਡਾ ਕੰਮ ਸੀ ਫਗਵਾੜਾ ਹੁਸ਼ਿਆਰਪੁਰ ਜੋੜਨਾ, ਸੱਤ ਸਾਲ ਲੰਘ ਗਏ, ਹਾਲੇ ਤੱਕ ਕੰਮ ਨਹੀਂ ਸ਼ੁਰੂ ਹੋਇਆ। ਫਿਰ ਹੁਸ਼ਿਆਰਪੁਰ ਦੇ ਵਿੱਚ ਹਸਪੀਟਲ ਦੀ ਗੱਲ ਸੀ ਬਣਦੀ, ਉਹ ਨਹੀਂ ਬਣ ਸਕਿਆ। ਹੋਰ ਜਿਹੜੇ ਜਲੰਧਰ ਹੁਸ਼ਿਆਰਪੁਰ ਦੀ ਜਿਹੜੀ ਰੋਡ ਸੀ ਉਹ ਜਿਉਂ ਦੀ ਤਿਉਂ ਪਈ ਰਹਿ ਗਈ। ਕੋਈ ਇੱਦਾਂ ਦਾ ਕੰਮ ਨਜ਼ਰ ਆ ਨਹੀਂ ਰਿਹਾ ਜਿਹੜਾ ਦਸ ਸਾਲ ਦੇ ਵਿੱਚ ਜਿਹੜੀ ਬੀਜੇਪੀ ਦੀ ਮਤਲਬ ਸਰਕਾਰ ਰਹੀ ਹੈ, ਤੇ ਸਾਡੇ ਦੋਨੋਂ ਹੀ ਹੁਸ਼ਿਆਰਪੁਰ ਦੇ ਮੈਂਬਰ ਮਿਨਿਸਟਰ ਰਹੇ ਆ, ਮੰਤਰੀ ਰਹੇ ਆ, ਉਹ ਕੋਈ ਵੀ ਉਹ ਇਹੋ ਜਿਹਾ ਕੰਮ ਜਿਹੜਾ ਮਾਰਕਾ ਮਾਰ ਨਹੀਂ ਸਕੇ ਜਿਹੜਾ ਅੱਜ ਲੋਕਾਂ ਦੇ ਵਿੱਚ ਕਹਿ ਸਕਣ।
ਪਰ ਉਹਦੇ ਲਈ ਠੰਡਾ ਠੰਡਾ ਸਾਹਿਬ, ਕਸੂਰ ਉਹਦੇ ਵਿੱਚ ਇਕੱਲਾ ਭਾਜਪਾ ਦਾ ਕਿਉਂ ਆ? ਅਲਾਇੰਸ ਵਿੱਚ ਤਾਂ ਤੁਸੀਂ ਵੀ ਸੀਗੇ, ਉਸ ਤੋਂ ਪਹਿਲਾਂ ਤੁਹਾਡੀ ਸਰਕਾਰ ਪੰਜ ਸਾਲ ਰਹੀ ਹੈ। ਦੂਸਰਾ ਮੇਰਾ ਨਾਲ ਹੀ ਇਹਦੇ ਸਵਾਲ ਆ, ਖੈਰ ਹੁਣ ਤੁਹਾਡਾ ਕੀ ਵਿਜ਼ਨ ਆ ਲੋਕ ਸਭਾ ਹੁਸ਼ਿਆਰਪੁਰ ਲਈ? ਹੁਣ ਤੁਸੀਂ ਇਲੈਕਸ਼ਨ 'ਚ ਉਤਰਨੇ ਆ, ਕੀ ਵਿਜ਼ਨ ਆ ਤੁਹਾਡਾ, ਕੀ ਲੈ ਕੇ ਆਉਂਗੇ ਹੁਸ਼ਿਆਰਪੁਰ ਲਈ? ਔਰ ਪਹਿਲਾਂ ਕਿਉਂ ਨਹੀਂ ਹੋ ਸਕੇ ਕੰਮ? ਕਿਉਂਕਿ ਅਲਾਇੰਸ ਵਿੱਚ ਤੁਸੀਂ ਵੀ ਸੀ, ਤੁਸੀਂ ਵੀ ਐਮਐਲਏ ਵੀ ਸੀ ਉਦੋਂ, ਤੁਸੀਂ ਪੁੱਛਿਆ ਨਹੀਂ ਵੀ ਕੰਮ ਨਹੀਂ ਹੋ ਰਿਹਾ ਅਸੀਂ?
ਦੇਖੋ, ਜਿਹੜਾ ਮੈਂਬਰ ਪਾਰਲੀਮੈਂਟ ਹੈ ਨਾ, ਉਹਦਾ ਆਪਣਾ ਦਾਇਰਾ, ਉਹਦਾ ਆਪਣਾ ਦਾਇਰਾ ਹੁੰਦਾ। ਸਾਡੇ ਤੁਸੀਂ ਦੇਖਦੇ ਆ ਕਿ ਜਦੋਂ ਅਸੀਂ ਬਠਿੰਡੇ ਜਾਂਦੇ ਆ, ਜਿੱਥੇ ਬੀਬਾ ਹਰਸਿਮਰਤ ਕੌਰ ਬਾਦਲ ਜਿਹੜੇ ਆ ਮੈਂਬਰ ਪਾਰਲੀਮੈਂਟ ਰਹੇ ਆ, ਤਾਂ ਅੱਜ ਉੱਥੇ ਏਮਜ਼ ਵਰਗੇ ਹਸਪੀਟਲ, ਪੀਜੀਆਈ ਔਰ ਬਠਿੰਡਾ ਜਾ ਕੇ ਦੇਖੋ ਉਹਦੀ ਹਾਲਤ ਕੀ ਆ, ਚੰਡੀਗੜ੍ਹ ਨਾਲੋਂ ਵਧੀਆ ਬਣਿਆ ਨਜ਼ਰ ਆ ਰਿਹਾ ਸਾਰਿਆਂ ਨੂੰ। ਤੇ ਉਸ ਕਰਕੇ ਇਹ ਵੀ ਕਰ ਸਕਦੇ ਸੀ, ਨਹੀਂ ਕਰ ਸਕੇ। ਉਹਨਾਂ ਨੂੰ ਅਸੀਂ ਤਾਂ ਰੋਕਿਆ ਨਹੀਂ ਕਿਸੇ ਨੂੰ। ਸੋ ਸਾਡੇ ਤਾਂ ਮੈਂਬਰ ਇਹ ਜਿਹੜੇ ਆ ਘੱਟ ਸੀਗੇ, ਦੋ ਮੈਂਬਰ ਸੀ। ਦੋ ਮੈਂਬਰ ਤਾਂ ਪੰਜਾਬ ਪੂਰੇ ਦਾ ਕੰਮ ਨਹੀਂ ਸੀ ਇਹਨਾਂ ਕਰ ਸਕਦੇ। ਇਹ ਤਾਂ ਮਿਨਿਸਟਰ ਸੀਗੇ, ਇਹਨਾਂ ਨੂੰ ਕਰਨਾ ਬਣਦਾ ਸੀ ਇਹਨਾਂ ਦੇ ਇਹਨਾਂ ਨੂੰ ਕਰ- ਸੋ ਇਸ ਕਰਕੇ ਮੈਂ ਗੱਲ ਕਰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਜੋ ਪੰਜਾਬ ਵਿੱਚ ਤੁਹਾਡਾ, ਤੁਸੀਂ ਆਪਣੇ ਫਗਵਾੜੇ ਦੀ ਗੱਲ ਕਰ ਲਓ, ਜੇ ਅੱਜ ਇੱਥੇ ਵਧੀਆ ਸੜਕਾਂ ਬੜੀਆਂ ਨਜ਼ਰ ਆਉਂਦੀਆਂ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਇਹਦੇ ਵਿੱਚ ਦੇਣ ਆ।
ਹੁਣ ਵਿਜ਼ਨ ਕੀ ਸਰ?
ਜੋ ਜੋ ਡਿਵੈਲਪਮੈਂਟ, ਮੇਰੀ ਗੱਲ ਸੁਣੋ, ਜੋ ਡਿਵੈਲਪਮੈਂਟ ਚਾਹੇ ਸ਼ਹਿਰਾਂ ਦੀ ਆ, ਚਾਹੇ ਪਿੰਡਾਂ ਦੀ ਆ, ਜਾਂ ਜਿਹੜੇ ਹੋਰ ਵੀ ਪ੍ਰੋਜੈਕਟ ਜਿੰਨੇ ਵੀ ਪੰਜਾਬ 'ਚ ਬਣੇ ਆ, ਕੋਈ ਦੂਜੀਆਂ ਪਾਰਟੀਆਂ ਗਿਣ ਕੇ ਦੱਸਣ ਵੀ ਉਹਨਾਂ ਦਾ ਕਿਹੜਾ, ਉਹਨਾਂ ਦਾ ਕੋਈ, ਮੈਂ ਕਹਿੰਦਾ ਦੋ ਚਾਰ ਨਾਂ ਦੱਸ ਦੇਣ ਵੀ ਜਿਹੜਾ ਕਿ ਦੂਜੀ ਪਾਰਟੀਆਂ ਦਾ ਕੰਮ ਹੋਇਆ ਹੋਵੇ। ਇਹ ਤਾਂ ਸਾਰਾ ਕੁਝ ਜੋ ਹੈ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਆ, ਉਹ ਉਸ ਵੇਲੇ ਬਣਿਆ। ਅਸੀਂ ਜਿਹੜੀ ਲੜਾਈ ਲੜ ਰਹੇ ਆ, ਸਾਡਾ ਪਹਿਲਾ ਮੰਤਵ ਆ ਆਪਣੇ ਪੰਜਾਬ ਨੂੰ ਬਚਾਉਣਾ। ਅੱਜ ਪੰਜਾਬ ਦਾ ਜਿਹੜਾ ਆ ਬਿਲਕੁਲ ਕਰਜ਼ਾ ਚੜ੍ਹ ਰਿਹਾ, ਮੁੱਖ ਮੰਤਰੀ ਨੂੰ ਪਰਵਾਹ ਕੋਈ ਨਹੀਂ। ਮੁੱਖ ਮੰਤਰੀ ਦਾ ਜਾ ਕੇ ਤਿਹਾੜ ਜੇਲ੍ਹ ਦੇ ਮੂਹਰੇ, ਤੁਹਾਡੇ ਮੀਡੀਆ ਵਾਲੇ ਭਰਾਵਾਂ ਦੇ ਮੂਹਰੇ ਰੋਂਦਾ ਰੋਂਦਾ ਕਿਸ ਗੱਲ ਲਈ ਹੈ? ਤੂੰ ਸਰਦਾਰ ਆ, ਹਰ ਭਗਵੰਤ ਸਿੰਘ ਮਾਨ ਆ, ਤੂੰ ਰੋਂਦਾ ਇਸ ਗੱਲ ਲਈ ਕਿ ਕੇਜਰੀਵਾਲ ਨੂੰ ਅੰਦਰ ਸਹੂਲਤਾਂ ਨਹੀਂ ਮਿਲ ਰਹੀਆਂ। ਆਹੀ ਮਸਲਾ ਸੀ ਨਾ ਰੋਣ ਦਾ। ਜਿਹੜਾ ਬੰਦਾ ਇੱਕ ਫਰਾਡ ਕਰਕੇ ਅੰਦਰ ਜੇਲ੍ਹ ਦੇ ਗਿਆ, ਉਹਦੇ ਬਾਰੇ ਸਾਡਾ ਮੁੱਖ ਮੰਤਰੀ ਰੋ ਰਿਹਾ। ਜੇ ਸੰਗਰੂਰ ਦੇ ਵਿੱਚ ਪੱਚੀ ਬੰਦੇ ਜਿਆਦਾ ਸ਼ਰਾਬ ਪੀ ਕੇ ਮਰ ਜਾਣ ਉਹਦੇ ਆਪਣੇ ਜ਼ਿਲ੍ਹੇ ਦੇ ਵਿੱਚ, ਉੱਥੇ ਉਹਨੂੰ ਆਂਸੂ ਨਹੀਂ ਮਿਲਦੇ। ਜੇ ਇੱਕ ਬੰਦਾ ਸਾਡਾ
ਅੱਜ ਫਗਵਾੜਾ ਹਲਕਾ ਆਉਣ ਤੇ ਮੈਂ ਇੱਥੇ ਸਵਾਗਤ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ। ਸਾਡੇ ਨਾਲ ਅੱਜ ਪਹਿਲੀ ਵਾਰੀ ਇੱਥੇ ਐਜ਼ ਉਮੀਦਵਾਰ ਆਏ ਆ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸ਼੍ਰੋ ਆਪਣੇ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਜੀ, ਨਾਲ ਸਾਡੇ ਮਾਰਕਫੈੱਡ ਦੇ ਸਾਬਕਾ ਚੇਅਰਮੈਨ ਸਰਦਾਰ ਜਰਨੈਲ ਸਿੰਘ ਵਾਹਦ ਜੀ, ਦਿਹਾਤੀ ਦੇ ਇੰਚਾਰਜ ਸਰਦਾਰ ਰਜਿੰਦਰ ਸਿੰਘ ਚੰਦੀ ਜੀ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਪਹੁੰਚੀ ਆ। ਸਾਰਿਆਂ ਦਾ ਇੱਥੇ ਆਉਣ ਤੇ welcome ਕਰਦਾ। ਅੱਜ ਸਾਡਾ ਪ੍ਰੋਗਰਾਮ ਸੀ, ਸਾਡੇ ਜਿਹੜੇ ਸਾਡੇ ਉਮੀਦਵਾਰ ਹੈਗੇ ਸਰਦਾਰ ਸੋਹਣ ਸਿੰਘ ਠੰਡਲ ਜੀ, ਅੱਜ ਉਹ ਇੱਥੇ ਪਹੁੰਚੇ ਤੇ ਇੱਥੇ ਭੁੱਲਾ ਰਾਈ ਚੌਂਕ ਤੋਂ ਲੈ ਕੇ ਅਸੀਂ ਉਹਨਾਂ ਨੂੰ ਅੱਜ ਸਾਰੇ ਗੁਰੂ ਘਰਾਂ 'ਚ ਨਤਮਸਤਕ ਹੋਏ ਆ ਤੇ ਅੱਜ ਇੱਥੇ ਅਸੀਂ ਆਏ ਆ। ਤੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਤੁਹਾਡੇ ਨਾਲ ਸਾਰਿਆਂ ਨਾਲ ਕਿ ਆਪਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਾਡੇ ਅਸੀਂ ਲੜਨ ਜਾ ਰਹੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ, ਪਹਿਲੀ ਵਾਰ ਉੱਨੀ ਸੌ ਪਚਾਸੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਹਲਕੇ ਤਕੜੀ ਦੇ ਪਹਿਲੀ ਵਾਰ ਲੜਨ ਜਾ ਰਿਹਾ। ਤੇ ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਿਕਟ ਮਿਲਣ ਤੋਂ ਬਾਅਦ ਫਗਵਾੜਾ ਸ਼ਹਿਰ ਦੇ ਵਿੱਚ ਅੱਜ ਪਹਿਲੀ ਫੇਰੀ ਤੇ ਜਿਸ ਤਰੀਕੇ ਦੇ ਨਾਲ ਡੇਢ ਵਜੇ ਤੋਂ ਲੈ ਕੇ ਹੁਣ ਤੱਕ ਸਾਰੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਤੁਹਾਡੇ ਕੋਲ ਪਹੁੰਚੇ ਹਾਂ। ਮੈਂ ਜਿੱਥੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਜਰਨੈਲ ਸਿੰਘ ਬਾਦ ਜੀ, ਸਾਡੇ ਫਗਵਾੜੇ ਦੇ ਦੋਨੋਂ ਪ੍ਰਧਾਨ ਤੇ ਸਮੁੱਚੀ ਲੀਡਰਸ਼ਿਪ, ਉਹਨਾਂ ਦਾ ਧੰਨਵਾਦ ਕਰਦਾ। ਨਾਲ ਨਾਲ ਸਮੁੱਚੀ ਪ੍ਰੈਸ ਦਾ ਤੁਹਾਨੂੰ ਜੀ ਆਇਆਂ ਵੀ ਆਖਦਾ, ਤੁਹਾਡਾ ਧੰਨਵਾਦ ਵੀ ਕਰਦਾ। ਸ਼੍ਰੋਮਣੀ ਅਕਾਲੀ ਦੱਲ ਨੇ ਇਸ ਵਾਰੀ ਸਾਰੇ ਪੰਜਾਬ ਦੇ ਵਿੱਚ ਔਰ ਇੱਕ ਸੀਟ ਚੰਡੀਗੜ੍ਹ ਤੇ ਆਪਣੇ ਇਕੱਲਿਆਂ ਉਮੀਦਵਾਰਾਂ ਲੜਨ ਦਾ ਜਿਹੜਾ ਐਲਾਨ ਕੀਤਾ ਹੈ, ਉਹਦੇ ਵਿੱਚ ਹੁਸ਼ਿਆਰਪੁਰ ਦੀ ਸੀਟ ਜਿਹੜੀ ਲੰਬੇ ਸਮੇਂ ਤੋਂ ਸਮਝੌਤਿਆਂ ਦੇ ਤਹਿਤ ਕਦੇ ਬੀਐਸਪੀ, ਕਦੇ ਭਾਰਤੀ ਜਨਤਾ ਪਾਰਟੀ, ਕਦੇ ਹੋਰ ਪਾਸੇ ਜਾਂਦੀ ਸੀ, ਉਹ ਇਸ ਵਾਰੀ ਸ਼੍ਰੋਮਣੀ ਅਕਾਲੀ ਦੱਲ ਆਪ ਲੜ ਰਿਹਾ ਤੇ ਉਹਨਾਂ ਨੇ ਮੇਰੇ ਤੇ ਭਰੋਸਾ ਕਰਕੇ ਇਹ ਮੈਨੂੰ ਮਾਣ ਬਖਸ਼ਿਆ। ਜੋ ਮਾਹੌਲ ਅੱਜ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਪਿਛਲੇ ਇੱਕ ਹਫ਼ਤੇ ਤੋਂ, ਕਿਉਂਕਿ ਨੌ ਹਲਕੇ ਆ, ਛੇ ਹਲਕੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਆ, ਦੋ ਕਪੂਰਥਲਾ ਦੇ ਆ, ਇੱਕ ਗੁਰਦਾਸਪੁਰ ਜ਼ਿਲ੍ਹੇ ਦਾ ਸ੍ਰੀ ਹਰਗੋਬਿੰਦਪੁਰ, ਸਾਰੇ ਹਲਕਿਆਂ ਦੇ ਵਿੱਚ ਜਾ ਕੇ ਜੋ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਉਸ ਤੋਂ ਇਹ ਗੱਲ ਜਾਪਦੀ ਹੈ ਕਿ ਪੰਜਾਬ ਦੇ ਲੋਕ ਅੱਜ ਉਹਨਾਂ ਪਾਰਟੀਆਂ ਨੂੰ, ਉਹਨਾਂ ਸਰਕਾਰਾਂ ਨੂੰ ਨਕਾਰਨ ਜਾ ਰਹੇ ਆ ਜਿਨ੍ਹਾਂ ਪਾਰਟੀਆਂ ਨੇ ਪੰਜਾਬ ਦੇ ਅੰਦਰ ਝੂਠ ਬੋਲ ਕੇ, ਝੂਠੀਆਂ ਕਸਮਾਂ ਖਾ ਕੇ, ਸ਼੍ਰੋਮਣੀ ਅਕਾਲੀ ਦੱਲ ਤੇ ਇਲਜ਼ਾਮ ਲਾ ਕੇ ਸਰਕਾਰਾਂ ਤਾਂ ਬਣਾਈਆਂ, ਪਰ ਕੋਈ ਪੰਜਾਬ ਦਾ ਕੰਮ ਨਹੀਂ ਕੀਤਾ। ਪਿਛਲੇ ਸੱਤ ਸਾਲ ਤੋਂ ਪੰਜਾਬ ਜਿਹੜਾ ਉਹਦੇ ਵਿੱਚ ਵੱਡਾ ਨਿਘਾਰ ਆਇਆ। ਪੰਜਾਬ ਇਕਨੋਮਿਕਲੀ ਬਹੁਤ ਥੱਲੇ ਜਾ ਰਿਹਾ, ਦਿਨ ਵੱਧ ਰਿਹਾ ਤੇ ਕੋਈ ਵਿਕਾਸ ਦੀ ਗੱਲ ਜਿਹੜੀ ਹੈ ਉਹ ਕਿਸੇ ਪਾਸੇ ਨਜ਼ਰ ਨਹੀਂ ਆ ਰਹੀ, ਔਰ ਨਾ ਹੀ ਪੰਜਾਬ ਦੀ ਸਰਕਾਰ ਕੋਈ ਸੀਰੀਅਸ ਹੈ ਪੰਜਾਬ ਦੇ ਮਸਲਿਆਂ ਲਈ। ਸੋ ਇਸ ਕਰਕੇ ਪੰਜਾਬ ਦੇ ਲੋਕ ਬੜੇ ਸਿਆਣੇ ਨੇ। ਜਿਸ ਤਰੀਕੇ ਨਾਲ ਅੱਜ ਸਾਰੇ ਪਾਸੇ ਲੋਕਾਂ ਦੇ ਵਿੱਚ ਉਛਾਲ ਆ ਰਿਹਾ, ਮੈਂ ਸਮਝਦਾ ਕਿ ਇਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਆ, ਇਹ ਇੱਕ ਨਵਾਂ ਇਤਿਹਾਸ ਸਿਰਜੂਗੀ ਔਰ ਇਹ ਇਤਿਹਾਸ ਆਉਣ ਵਾਲੀ ਜਿਹੜੀ ਸਤਾਈ ਦੀ ਅਸੈਂਬਲੀ ਦੀ ਇਲੈਕਸ਼ਨ ਆ ਉਹਦਾ ਮੁੱਢ ਬੰਨੂਗੀ। ਸੋ ਮੈਂ ਵੀ ਆਪ ਵੀ ਸਾਰੇ ਫਗਵਾੜਾ ਨਿਵਾਸੀਆਂ ਨੂੰ, ਸਾਰੇ ਹੁਸ਼ਿਆਰਪੁਰ ਪਾਰਲੀਮੈਂਟ ਹਲਕੇ ਦੇ ਵੋਟਰਾਂ ਨੂੰ ਇਹ ਬੇਨਤੀ ਵੀ ਕਰਨੀ ਚਾਹੁੰਦਾ ਕਿ ਆਓ ਆਪਾਂ ਰਲ ਮਿਲ ਕੇ ਆਪਣੀ ਜੋ ਪੰਜਾਬ ਦੀ ਪਾਰਟੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦੱਲ ਖੇਤਰੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਇਸ ਪਾਰਟੀ ਨੇ ਹਮੇਸ਼ਾ ਪੰਜਾਬ ਦੇ ਲਈ ਲੜਾਈਆਂ ਲੜੀਆਂ, ਜੰਗਾਂ ਲੜੀਆਂ ਔਰ ਹਰ ਜਗ੍ਹਾ ਦੇ ਉੱਪਰ ਜਿੱਥੇ ਵੀ ਪੰਜਾਬ ਦੀ ਕੋਈ ਮੁਸ਼ਕਲ ਹੋਈ ਹੈ ਤੇ ਸ਼੍ਰੋਮਣੀ ਅਕਾਲੀ ਦੱਲ ਅਗਾਂਹ ਹੋ ਕੇ ਖੜਾ ਹੋਇਆ, ਇਹ ਸਾਡਾ ਇਤਿਹਾਸ ਆ। ਸੋ ਅੱਜ ਫੇਰ ਜੇ ਪੰਜਾਬ ਨੂੰ ਬਚਾਉਣਾ ਤਾਂ ਆਪਾਂ ਸ਼੍ਰੋਮਣੀ ਅਕਾਲੀ ਦੱਲ ਨੂੰ ਤਕੜਾ ਕਰੀਏ, ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ। ਜਿਹੜੀਆਂ ਨੈਸ਼ਨਲ ਪਾਰਟੀਆਂ ਦਿੱਲੀ ਤੋਂ ਜਿਹਨਾਂ ਦੇ ਹੁਕਮ ਚੱਲਦੇ ਆ, ਉਹਨਾਂ ਪਾਰਟੀਆਂ ਨੂੰ ਅੱਜ ਇਹ ਗੱਲ ਸਾਬਤ ਕਰੀਏ ਕਿ ਪੰਜਾਬ ਜਿਹੜਾ ਆ, ਇਹ ਆਪਣੇ ਪੰਜਾਬੀਆਂ ਲਈ, ਆਪਣੇ ਪੰਜਾਬੀਆਂ ਦੀ ਪਾਰਟੀ ਦੇ ਲਈ ਚਟਾਨ ਵਾਂਗ ਖੜਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।